ਭਾਜੀ, ਉਹ ਤੇ
ਉਹ ਆਈ ਹਲੇ ਘਰੇ 2 ਮਿੰਟ, 5 7 2 ਮਿੰਟ ਹੋਏ ਸੀ ਬਾਹਰੋਂ ਆਈ ਨੂੰ।
ਅੱਛਾ।
ਇਹ ਤੇ ਬਰੂਦ ਹੀ ਇੱਕ ਹਿਸਾਬ ਦਾ ਇਕੱਠਾ ਕੀਤਾ ਇਹਨਾਂ ਨੇ।
ਬਰੂਦ ਹੀ ਕੀਤਾ, ਕਿੰਨੀ ਕੁ ਕੁੜੀ ਦੇ ਪਟਾਸ ਪਈ। ਵਧੀਆ ਇਹਨੇ ਕੀਤਾ ਹੀ ਕੰਮ।
ਇਹਨੇ ਕੀਤਾ ਪਟਾਸ ਨੇ।
ਆਹ ਰਹੀ ਮੁੜ ਕੇ ਪਾਣੀ ਪੂਣੀ ਪਾ ਕੇ ਭਜਾਈ ਪਰ ਆਣ ਕੇ।
ਉਹ ਇਹ ਜੁਗਾੜ ਉਹ ਇਹਦੀ ਵੀਡੀਓ ਬਣਾਓ ਸਾਹਮਣੇ ਬੈੜ।
ਇਹ ਕੀ ਹੈ?
ਇਹ ਬਣਾਉਣ ਵਾਲਾ।
ਭਰਨ ਵਾਲਾ ਛੇਕ ਹੈ।
ਇਹ ਇੱਥੋਂ ਢਾਈ ਵੇਖ ਓਏ।
ਇੱਥੋਂ ਹੀ ਜੁਗਾੜ ਗਿਆ ਸਾਰਾ ਨਿਕਲ ਗਿਆ।
ਬੀਬੀ ਕੱਲੀ ਰਹਿੰਦੀ ਸੀ ਘਰ 'ਚ?
ਬੀਬੀ ਕੱਲੀ ਰਹਿੰਦੀ ਸੀ, ਬੱਚੇ ਨਾਨਕੇ ਰਹਿੰਦੇ ਸੀ, ਦੋ ਬੱਚੇ।
ਘਰ ਵਾਲਾ ਨਹੀਂ ਹੈਗਾ?
ਘਰ ਵਾਲੇ ਉਹ ਸਾਲ ਕੀ ਹੋਇਆ ਹਲੇ।
ਡੈਥ ਹੋ ਗਈ ਇਹਦੀ। ਆਹ ਮੈਂ ਦੂਜੇ ਬਣਾਉਂਦੇ ਨੇ ਹਲਵਾਈਆਂ।
ਹਲਵਾਈਆਂ।
ਅੱਜ ਦੀ ਸਵੇਰ ਵੱਡੀ ਦਿਲ ਦਹਿਲਾਂਦੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦੇ ਜੰਡਿਆਲਾ ਤੋਂ, ਜਿੱਥੇ ਜੰਡਿਆਲਾ ਦੇ ਪਿੰਡ ਨੰਗਲ ਗੁਰੂ ਵਿਖੇ ਇੱਕ ਘਰ ਵਿੱਚ ਧਮਾਕਾ ਹੋ ਗਿਆ, ਜਿਸ ਦੇ ਵਿੱਚ ਕਿ ਇੱਕ ਔਰਤ ਸਮੇਤ 6 ਜਣੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਦੱਸਣਯੋਗ ਹੈ ਕਿ ਇਸ ਘਰ ਵਿੱਚ ਪਟਾਕੇ ਬਣਾਉਣ ਵਾਲੇ ਵਿਅਕਤੀਆਂ ਨੇ ਘਰ ਵਿੱਚ ਮਕਾਨ ਕਿਰਾਏ ਤੇ ਲਿਆ ਹੋਇਆ ਸੀ। ਇਸ ਵਿੱਚ ਕੁਝ ਵਿਅਕਤੀ ਪਟਾਕੇ ਬਣਾਉਣ ਦਾ ਕੰਮ ਕਰ ਰਹੇ ਸਨ ਤੇ ਉਸ ਕਿਰਾਏ ਤੇ ਦਿੱਤੇ ਕਮਰੇ ਵਿੱਚ ਕਿਸੇ ਕਾਰਨ ਅਚਾਨਕ ਧਮਾਕਾ ਹੋ ਗਿਆ, ਜਿਸ ਨਾਲ ਘਰ ਦੀ ਮਾਲਕਨ ਸਮੇਤ 6 ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਅਮਰਜੀਤ ਕੌਰ ਜੀ, ਸਾਬਕਾ ਸਰਪੰਚ।
ਅਮਰਜੀਤ ਕੌਰ ਜੀ, ਕੀ ਗੱਲ ਹੋਈ ਆ ਜੀ ਪਿੰਡ ਦੇ? ਮੋਬਾਈਲ ਸਾਈਡ ਤੇ।
ਗੱਲ ਜੀ ਇਹ ਤੇ ਕੋਈ ਪਤਾ ਨਹੀਂ ਹੈਗਾ ਤੇ ਜਦੋਂ ਇੱਥੇ ਰੌਲਾ ਪੈਂਦਾ ਸੁਣਿਆ ਵਾ ਤੇ ਆਂਦੇ ਵੀ ਉੱਥੇ ਅੱਗ ਲੱਗ ਗਈ, ਅੱਗ ਲੱਗ ਗਈ। ਮੈਂ ਬਹੁਤ ਪਿੰਡ 'ਚ ਵੀ ਰੌਲਾ ਪਾਇਆ ਵੀ ਨਿਕਲੋ ਵੇ, ਉਹਨਾਂ ਦੇ ਅੱਗ ਆਂਦੇ ਅੱਗ ਲੱਗ ਗਈ। ਆਪ ਤਾਂ ਸਾਨੂੰ ਤੇ ਇਹੋ ਹੀ ਵੀ ਸਿਲੰਡਰ ਫਟ ਗਿਆ, ਵੀ ਸਿਲੰਡਰ ਕਿਤੇ ਫਟ ਗਿਆ ਵਾ ਤੇ ਤਾਂ ਅੱਗ ਲੱਗ ਗਈ। ਜਦੋਂ ਮੁੜ ਕੇ ਇੱਥੇ ਆਏ ਤੇ ਫਿਰ ਇੱਥੇ ਤੇ ਵੀ ਉਹ ਪੰਜ ਚਾਰ ਬੰਦੇ ਨਾਲੇ ਬੀਬੀ ਵੀ ਘਰ ਵਾਈ ਵੀ, ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਪਟਾਕੇ ਬਣਾਉਂਦੇ ਤੇ ਤਾਂ ਕਰਕੇ ਸੜ ਗਏ। ਉੱਦਾਂ ਸਾਨੂੰ ਕੋਈ ਪਿੰਡ 'ਚ ਨਹੀਂ ਪਤਾ ਹੈਗਾ ਵੀ ਇਹ ਪਟਾਕੇ 'ਚ ਬਣਾਉਂਦੇ ਆ ਕਿ ਨਹੀਂ ਬਣਾਉਂਦੇ, ਕਿ ਉਹ ਹੀ ਕੋਈ ਇੱਥੇ ਕਿਰਾਏ ਤੇ ਵੀ ਰਹਿੰਦਾ ਕਿ ਨਹੀਂ ਰਹਿੰਦਾ।
ਜਿਹੜੇ ਇੱਥੇ ਗਵਾਂਢ 'ਚ ਰਹਿੰਦੇ, ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਥੇ ਪਟਾਕੇ ਬਣਦੇ ਆ, ਜਾਂ ਉਹਨਾਂ ਨੇ ਕਦੀ ਸ਼ਿਕਾਇਤ ਕੀਤੀ ਹੋਵੇ ਪਿੰਡ ਦੇ ਵਿੱਚ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ?
ਨਹੀਂ ਜੀ, ਉਹਦਾ ਮੁੰਡਾ ਬਾਹਰ ਰਹਿੰਦਾ ਸੀ ਬਜ਼ੁਰਗ ਜਿਹੜਾ, ਉਹ ਵਿਚਾਰੇ ਦਾ ਦਿਲ ਹਿੱਲਿਆ ਸੀ। ਬੀਬੀ ਦੇ ਘਰ ਵਾਲਾ ਜਿਹੜਾ ਉਹ ਗੁਜ਼ਰਿਆ ਸੀ ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਬੀਬੀਆਂ ਤੇ ਘੱਟ ਵੱਧ ਹੀ ਸਹੁਰਿਆਂ ਜਠਾਣੀਆਂ ਜੇਠਾਂ ਦੀਆਂ ਮੰਨਦੀਆਂ। ਜਦੋਂ ਆਪਣੇ ਵੱਖੋ ਵੱਖ ਵੱਖੋ, ਇਹਨਾਂ ਨੂੰ ਵਾਹਵਾ ਚਿਰ ਹੋ ਗਿਆ ਵੱਖੋ ਵੱਖਰੇ ਹੋਇਆਂ ਨੂੰ। ਇਹ ਰਹਿੰਦੀ ਸ਼ਹਿਰ ਹੀ ਰਹਿੰਦੀ ਹੁੰਦੀ ਸੀ, ਔਰਲੇ ਬੰਨੇ ਮੁਹੱਲੇ 'ਚ ਸ਼ਹਿਰ ਰਹਿੰਦੀ ਤੇ ਬਾਬਾ 6-7 ਸਾਲ ਸ਼ਹਿਰ ਰਹਿੰਦੇ। ਤੇ ਜਦੋਂ ਇਹਦਾ ਘਰ ਵਾਲਾ ਅਮਰਜੀਤ ਮਰ ਗਿਆ ਕੁਲਦੀਪ ਦਾ, ਉਦੋਂ ਇੱਥੇ ਮਰੇ ਨੂੰ ਇੱਥੇ ਲੈ ਕੇ ਆਏ ਤੇ ਸੰਸਕਾਰ ਕੀਤਾ। ਉਦੋਂ ਬਾਅਦ ਆਹੀ ਭੋਗ ਭਾਗ 'ਚ ਆਏ, ਮੁੜ ਕੇ ਬਾਅਦ ਚ ਨਹੀਂ ਆਏ। ਨਾ ਪਤਾ ਹੈਗਾ ਵੀ ਫੈਕਟਰੀ ਚੱਲਦੀ ਹੈ ਕਿਵੇਂ ਚੱਲਦੀ।
ਜਿਵੇਂ ਗਵਾਂਢੀਆਂ ਦੇ ਕੰਧ ਨਾਲ ਕੰਧ ਸਾਂਝੀ ਆ, ਜੇ ਬਾਈ ਦਾ ਵੇਲ ਗਵਾਂਢੀਆਂ ਦਾ ਨੁਕਸਾਨ ਹੋ ਜਾਂਦਾ?
ਹੋ ਜਾਂਦਾ। ਅਸੀਂ ਤਾਂ ਅੱਗੇ ਨਹੀਂ, ਰੱਬ ਵੱਲੋਂ ਘਰ ਹੈ ਨਹੀਂ ਸੀ, ਭਾਵੇਂ ਹੋ ਜਾਂਦਾ। ਰੱਬ ਵੱਲੋਂ ਤਾਂ ਬਾਬੇ ਟਾਹਲੇ ਸਾਹਿਬ ਗਈਆਂ ਸੀ, ਮਾਵਾਂ ਧੀਆਂ ਟਾਹਲੇ ਸਾਹਿਬ ਗਈਆਂ ਸੀ ਤੇ ਮਾਤਾ ਉਹਨਾਂ ਦੀ ਤਰਨ ਤਾਰਨ ਵਾਲੇ ਬਾਬਿਆਂ ਨਾਲ ਗੱਡੀ ਤੇ ਗਈ ਸੀ। ਉਹ ਤਾਂ ਸਾਡੇ ਆਏ ਤੋਂ ਅਸੀਂ ਗਏ ਹਾਂ, 6-7 ਵਜੇ ਗਏ ਹਾਂ, ਉਦੋਂ ਆਈ ਗੱਡੀ ਤੋਂ ਸੇਵਾ ਬਾਈ ਤੋਂ ਜੀ।
ਹੁਣ ਪੁਲਿਸ ਨੂੰ ਇਤਲਾਹ ਕੀਤੀ ਗਈ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਵੀ ਉਹ ਤੇ ਹੁਣ ਪੁਲਿਸ ਵਾਲੇ ਜਾਣਨਗੇ ਵੀ ਵੇਖਣਗੇ ਵੀ ਕੀ ਇਹ ਕਿਉਂ ਗਲਤ ਕੰਮ ਇੱਥੇ ਹੋਇਆ ਵਾ। ਤੇ ਬਾਕੀ ਇਹ ਘਰ ਵਾਲਿਆਂ ਦਾ ਤੇ ਬਿਲਕੁਲ ਰੋਲ ਨਹੀਂ ਨਾ ਹੈਗਾ। ਇਹ ਤੇ ਬੀਬੀ ਵਿਚਾਰੀ ਆਪ ਆਵੇ ਬਜ਼ੁਰਗਾਂ ਨੂੰ ਸਾਂਭਣ ਡਈ, ਇੱਕ ਅੰਦਰ ਬੰਦੇ ਇੱਥੇ ਰਹਿੰਦੇ ਆ।
ਤੁਹਾਡੇ ਪਿੰਡ ਦੇ ਲੋਕ ਵੀ ਇੱਥੇ ਕੰਮ ਕਰਦੇ ਸੀ?
ਕਿਉਂ ਕੰਮ ਕੋਈ ਆਪੋ ਆਪਣਾ ਪੱਠਾ ਦੱਥਾ ਲੈ ਕੇ ਕਿਸੇ ਦੇ ਘਰ ਵੱਲ ਅੱਜ ਕੱਲ੍ਹ ਨਹੀਂ ਜਾਂਦਾ। ਪਿੰਡਾਂ 'ਚ ਵੀ ਅੱਗੇ ਜਨਾਨੀਆਂ ਚਾਰ ਬਹਿ ਜਾਂਦੀਆਂ।
ਸਰ, ਆਹ ਜਿਹੜਾ ਅੱਜ blast ਹੋਇਆ, ਕੀ ਮਾਮਲਾ ਹੈਗਾ ਵਾ ਤੇ ਕਿੰਨੇ ਜਾਣੇ ਜ਼ਖਮੀ ਹੋਏ?
ਇਹ ਇੱਥੇ ਨੰਗਲ ਗੁਰੂ ਤੋਂ ਕੁਲਦੀਪ ਕੌਰ ਆ, ਵਾਈਫ ਆਫ ਅਮਰਜੀਤ ਸਿੰਘ। ਅਮਰਜੀਤ ਸਿੰਘ ਦੀ ਡੈਥ ਹੋ ਗਈ ਹੈ ਤੇ ਇਹ ਇਕੱਲੀ ਰਹਿੰਦੀ ਸੀ। ਜ਼ਿਆਦਾ ਜੋ ਗੁਆਂਢ ਚੋਂ ਪਤਾ ਲੱਗਿਆ ਵੀ ਇਹ ਆਪਣੇ ਦੇਵੀਦਾਸ ਇਹਦੇ ਪੇਕੇ ਆ ਤੇ ਉੱਥੇ ਹੀ ਰਹਿੰਦੇ, ਇਹਦੇ ਬੱਚੇ ਵੀ ਉੱਥੇ ਹੀ ਰਹਿੰਦੇ ਸੀ। ਅੱਜ ਤੋਂ 2 ਕੁ ਮਹੀਨੇ ਪਹਿਲਾਂ ਇਹਨਾਂ ਨੇ ਆ ਜਿਹੜੇ ਬੰਦੇ ਇੰਜਰਡ ਹੋਏ ਆ, ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀ ਤੇ ਜੋ ਇਹਨਾਂ ਦੇ ਇਹ ਜਠਾਣੀ ਆ, ਉਹਦੇ ਕਹਿਣ ਤੋਂ ਵੀ ਇਹਨਾਂ ਦੇ ਨਾਲ ਘੱਟ ਸੀ। ਇਹਨਾਂ ਨੇ ਕੰਧ ਕੀਤੀ ਆ ਸੈਂਟਰ 'ਚ, ਉਹਦਾ ਵੱਖਰਾ ਕਰ ਦਿੱਤਾ ਸੀ। ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ ਆ, ਤੇ ਉਹਦੇ ਬਾਰੇ ਜੋ ਇਹਨਾਂ ਇਹ ਵੀ ਦੱਸ ਰਹੇ ਵੀ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ। ਪਿੰਡ ਦੇ ਆ ਮੈਂਬਰ ਸਾਹਿਬ ਆ, ਸਾਬਕਾ ਸਰਪੰਚ ਆ ਬੀਬੀ, ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ। ਇਹ ਬੰਦਿਆਂ ਨੇ ਆਣ ਕੇ ਪਟਾਕੇ ਚਲਾਉਂਦੇ, ਉਹ ਕੋਈ ਉਹਨੂੰ ਪਟਾਸ਼ ਨੂੰ ਅੱਗ ਲੱਗ ਗਈ, ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਕੰਧ ਡਿੱਗ ਪਈ ਇਹਨਾਂ ਦੀ, ਉਹਦੇ ਫਿਰ ਥੱਲੇ ਆਣ ਕੇ ਸੱਟਾਂ ਲੱਗੀਆਂ ਇਹਨਾਂ ਦੇ।
ਕਿੰਨੇ ਲੋਕ ਇੰਜਰਡ ਹੋਏ?
7 ਟੋਟਲ ਦੱਸਦੇ ਆ, ਇੱਕ ਲੇਡੀ ਆ, ਇੱਕ ਸੋਨੂ ਸਿੰਘ ਆ ਮੁੰਡਾ ਇਹਨਾਂ ਦੇ ਪਿੰਡ ਦਾ ਹੀ ਸੋਨੂ, ਤੇ ਬਾਕੀ 5 ਉਹਨਾਂ ਦੇ ਰਿਸ਼ਤੇਦਾਰ ਆ ਭਿੰਡਰ ਪਿੰਡ ਦੇ।
ਲੇਡੀ ਜਿਹੜੀ ਆ ਉਹਦਾ ਨਾਂ ਕੀ ਹੈਗਾ ਜੀ?
ਕੁਲਦੀਪ ਕੌਰ।
ਕੁਲਦੀਪ ਕੌਰ ਜਿਹੜੀ ਆ ਉਹ ਘਰ ਦੀ ਮਾਲਕ ਹੈਗੀ ਆ?
ਮਾਲਕ।
ਉਹ ਇੱਥੇ ਰਹਿੰਦੇ ਪਏ ਸੀ?
ਨਹੀਂ, ਜੋ ਇਹਨਾਂ ਦਾ ਹੁਣ ਗੁਆਂਢ ਚ ਦੱਸਣ ਦਾ ਇਹਨਾਂ ਦਾ ਹੈਗਾ ਵੀ ਉਹਦੇ ਹਸਬੈਂਡ ਦੀ ਡੈਥ ਹੋ ਗਈ, ਪਹਿਲਾਂ 12-13 ਸਾਲ ਜੰਡਿਆਲੇ ਰਹੀ ਆ।
ਕਿੰਨੀ ਕੁ ਦੇਰ ਹੋਈ ਸਰ ਕੰਮ ਚੱਲਦੇ ਨੂੰ?
ਇਹ ਮਹੀਨਾ ਕੁ ਹੋਇਆ, 2 ਕੁ ਮਹੀਨੇ ਤੋਂ ਕਿਰਾਏ ਤੇ ਲਿਆ ਸੀ ਤੇ ਮਹੀਨੇ ਕੁ ਤੋਂ ਕਹਿੰਦੇ ਆ ਵੀ ਇਹ ਕੰਮ ਇਹਨਾਂ ਦਾ ਚੱਲਿਆ ਇੱਥੇ।
ਜਿਹੜੇ ਭਿੰਡਰ ਪਿੰਡ ਦੇ ਲੋਕ ਜਿਹੜੇ ਕੰਮ ਕਰਦੇ ਸੀ, ਕਿ ਇਹ ਜਿਹੜੀ ਫੈਕਟਰੀ ਲਗਾਈ ਗਈ ਸੀ ਭਿੰਡਰ ਪਿੰਡ ਵਾਲਿਆਂ ਨੇ ਲਗਾਈ ਸੀ ਗਈ ਸੀ?
ਇਹ ਤਾਂ ਜੇ ਇਨਵੈਸਟੀਗੇਸ਼ਨ ਹੁਣ ਕਰਾਂਗੇ, ਪਤਾ ਕਰਾਂਗੇ, ਬਿਆਨ ਲੈਣੇ ਜਾ ਕੇ, ਉਹਦੇ ਤੋਂ ਗੱਲ ਕਲੀਅਰ ਹੋਊਗੀ। ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜਾ ਵਾ ਇੱਕ ਮੁਲਾਜ਼ਮ ਵੀ ਇਨਵੋਲਵ ਹੈਗਾ ਵਾ।
ਮੁਲਾਜ਼ਮ ਹੋਊਗਾ ਤਾਂ ਬਿਲਕੁਲ ਉੱਤੇ ਕਾਰਵਾਈ ਕੀਤੀ ਜਾਊਗੀ। ਅਗਰ ਜੇ ਇਦਾਂ ਦੀ ਕੋਈ ਗੱਲ ਨੋਟਿਸ 'ਚ ਆਉਂਦੀ ਆ ਤੇ ਬਿਲਕੁਲ ਉਹਦਾ ਹੋਊਗਾ। ਮੁਲਾਜ਼ਮ ਉਹ ਜਿਹੜਾ ਬੰਦਾ ਉਹ ਜੰਡਿਆਲੇ ਦਾ ਦੱਸ ਰਹੇ ਆ, ਜਿਹੜੇ ਬੰਦੇ ਨੇ ਗੱਲਬਾਤ ਕਰਾਈ ਆ। ਮੁਲਾਜ਼ਮ ਨਹੀਂ, ਉਹ ਕੋਈ ਜੂਸ ਦੀ ਰੇਹੜੀ ਲਵਾਉਂਦਾ।
ਨਹੀਂ, ਦੱਸਿਆ ਜਾ ਰਿਹਾ ਕਿ ਜਿਹੜੇ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਵਾ ਉਹਦੇ ਵਿੱਚ ਮੁਲਾਜ਼ਮ ਵੀ ਜਿਹੜੇ ਨੇ ਉਹ ਵੀ ਇਨਵੋਲਵ ਹੈਗਾ ਇੱਕ ਲੜਕਾ ਇੱਕ ਦੋ ਜਾਣੇ ਭਿੰਡਰ ਪਿੰਡ ਦੇ ਨੇ।
ਉਹ ਤਾਂ ਫਿਰ ਹੁਣ ਇਹ ਜਾ ਕੇ ਪਤਾ ਕਰਦੇ ਜਿਹੜੇ 7 ਦੇ ਮੈਂ ਉਹੀ ਗੱਲ ਕਹਿ ਰਿਹਾ ਵੀ ਜਿਹੜੇ 7 ਬੰਦੇ ਇੰਜਰਡ ਹੋਏ ਆ, ਇਹ ਦੇਖ ਲੈਂਦੇ ਜਾ ਕੇ ਵੀ ਜੇ ਕੋਈ ਮੁਲਾਜ਼ਮ ਹੋਊਗਾ ਤਾਂ ਉੱਤੇ ਵੀ ਬਣਦੀ ਕਾਰਵਾਈ ਹੋਊਗੀ।
ਠੀਕ ਹੈ, thank you.
Okay.
Death ਕਿਹਦੀ ਹੋਈ ਹੈ ਆਪਣੀ?
ਡੈਥ ਨਹੀਂ ਕੋਈ ਵੀ ਇੰਜਰਡ ਹੈ।
ਨਹੀਂ, ਉਹ ਜਿਹੜੇ ਲੇਡੀਜ਼ ਆ ਨਾ, ਉਹਦੀ ਕੰਡੀਸ਼ਨ ਖਰਾਬ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।